ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦੇ ਕੇ ਸਾਡੇ ਪਟਿਆਲਾ ਲੋਕ ਸਭਾ ਹਲਕੇ ਦੇ ਵਿੱਚ ਭੇਜਿਆ ਔਰ ਜਿਨ੍ਹਾਂ ਦੀ ਤਾਰੀਫ ਜਿੰਨੀ ਮਰਜ਼ੀ ਕਰ ਲਈ ਉਨੀ ਥੋੜ੍ਹੀ ਹੈ, ਕਿਉਂਕਿ ਉਹਨਾਂ ਨੇ 32 ਸਾਲ ਉਹਨੂੰ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਨੂੰ ਹੋਏ ਨੇ, ਜਿਨ੍ਹਾਂ ਨੂੰ ਮੈਂ ਛੋਟੀ ਜਿਹੀ ਉਮਰ ਤੋਂ ਜਾਣਦਾ ਔਰ ਮੈਂ ਪਹਿਲਾਂ ਜਦ ਛੋਟੀ ਦੁਕਾਨ ਕਰੀ ਸੀ ਉਹਨਾਂ ਨੇ ਪ੍ਰਾਪਰਟੀ ਦੀ, ਮੈਂ ਜਦਾਂ ਉਹਨਾਂ ਨੂੰ ਜਾਣਦਾ, ਔਰ ਜਿਨ੍ਹਾਂ ਨੇ ਮਿਹਨਤ ਔਰ ਲਗਨ ਕਰਕੇ ਜੀਰਕਪੁਰ ਹਲਕੇ ਦਾ, ਆਪਣੇ ਬਾਕੀ ਹਲਕੇ ਦਾ ਉਹਨਾਂ ਨੇ ਬਹੁਤ ਵੱਡਾ ਸੁਧਾਰ ਕਰਿਆ।
ਜੀ। ਹਾਂ। ਜੀ। ਹਾਂ। ਹਾਂ।
ਲੱਗ ਜਾਂਦੇ ਆ ਜਿਹਨੂੰ ਵੋਟਾਂ ਪਾਉਂਦੇ ਆ, ਫਿਰ ਆਪਾਂ ਬਹੁਤ ਗਾਲਾਂ ਕੱਢਦੇ ਆ, ਬਹੁਤ ਬੋਲਦੇ ਆ, ਬਹੁਤ ਮਾੜਾ ਬੰਦਾ ਹੈ, ਇਹ ਬੰਦੇ ਨੇ ਕੰਮ ਨਹੀਂ ਕੀਤਾ, ਇਹ ਸਾਡੇ ਪਿੰਡ ਨਹੀਂ ਆਇਆ। ਤਾਂ ਜਦੋਂ ਮੇਰੀ ਇਲੈਕਸ਼ਨ ਸੀ, ਮੈਂ ਉਦੋਂ ਵੀ ਤੁਹਾਨੂੰ ਦੱਸ ਕੇ ਗਿਆ ਕਿ ਤੁਸੀਂ ਇਸ ਵੋਟ ਦੇ ਟੀਚਰ ਹੋ, ਤਾਂ ਜੇ ਫੇਲ ਬੱਚੇ ਨੂੰ ਪਾਸ ਕਰੋਗੇ ਤਾਂ 2 ਸਾਲਾਂ ਬਾਅਦ ਗਾਲਾਂ ਹੀ ਕੱਢੋਗੇ, ਫਿਰ ਉਹ ਚ ਕਸੂਰਵਾਰ ਆਪਾਂ ਵੀ ਆ।
ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ, ਜਿਨ੍ਹਾਂ ਨੇ ਬਹੁਤ ਸੇਵਾ ਕੀਤੀ ਹੈ, ਜਿਨ੍ਹਾਂ ਨੇ ਇਸ ਨਗਰ ਦੇ ਵਿੱਚ ਫੋਕਲ ਪੁਆਇੰਟ ਬਣਾਇਆ, ਜਿਨ੍ਹਾਂ ਨੇ ਹਸਪਤਾਲ ਬਣਾਇਆ ਬੰਦਿਆਂ ਦਾ, ਪਸ਼ੂਆਂ ਦਾ, ਜਿਨ੍ਹਾਂ ਦੀ ਰਹਿਨਮਾਈ ਟੈਂਕੀ ਪਾਣੀ ਦੀ ਬਣਾਈ ਗਵਰਨਰ ਰਾਜ ਦੇ ਵਿੱਚ, ਜਿਨ੍ਹਾਂ ਨੇ ਬਿਜਲੀ ਦਾ ਗ੍ਰਿਡ ਲਿਆਂਦਾ ਔਰ ਜਿਨ੍ਹਾਂ ਨੇ ਸੜਕਾਂ ਦਾ ਜਾਲ ਵਿਛਾਇਆ।
ਹੂੰ। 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 ਜੀ। ਹੂੰ।
ਮੇਰੇ ਲੰਗ ਤੋਂ 8 ਸੜਕਾਂ ਜਾਂਦੀਆਂ ਨੇ।
ਔਰ ਉਸ ਦਿਨ ਲੱਖਾਂ ਦਾ ਇਕੱਠ ਹੋਣਾ, ਇਕੱਠ ਹੋਣਾ ਵੀ ਅਲੱਗ ਗੱਲ ਆ। 4 ਘੰਟੇ ਬੈਠ ਕੇ ਸਾਡੇ ਵਿਚਾਰ ਸੁਣਨਾ, ਸੋ ਉਸ ਦਿਨ ਨੇ ਮਹਿਲਾਂ ਦੀਆਂ ਜਿਹੜੀਆਂ ਨਾ ਕੰਧਾਂ ਹਿਲਾ ਕੇ ਰੱਖਦੀਆਂ।
ਤੇ ਰਾਸ਼ਨ ਕਾਰਡ ਜਿਹੜੀ ਆਟਾ ਦਾਲ ਸਕੀਮ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ।
ਹੂੰ।
ਮੈਂ 2.5 ਕਿੱਲਿਆਂ ਤੋਂ ਘੱਟ ਜ਼ਮੀਨ ਵਾਲਾ ਕਿਸਾਨ ਔਰ ਮਜ਼ਦੂਰ ਸਾਰਿਆਂ ਦੇ ਮਤਲਬ 450 ਦਾ ਲਗਭਗ ਮੈਂ ਉਹਨਾਂ ਨੂੰ ਗਰੀਬਾਂ ਨੂੰ ਕਾਰਡ ਬਣਾ ਕੇ ਦਿੱਤੇ, ਸ਼ਗਨ ਸਕੀਮਾਂ ਦਵਾਈਆਂ।
ਹੂੰ। ਹੂੰ। ਜੀ।
ਤੇ ਜਿਹੜੀ ਸਭ ਤੋਂ ਪਹਿਲਾਂ ਮਜ਼੍ਹਬੀ ਧਰਮਸ਼ਾਲਾ ਜਿਹੜੀ ਜਗ੍ਹਾ ਲੈ ਕੇ ਮੁੱਲ ਬਸਤੀਆਂ ਬਣਾ ਕੇ ਉਹਨਾਂ ਦੀ ਉਹ ਦਿੱਤੀ, ਜਿਹਦੇ ਨਾਲ ਅੱਜ ਉਹ ਵੀ ਆਪਣੇ ਵਿਆਹ ਸ਼ਾਦੀਆਂ ਉੱਥੇ ਕਰ ਸਕਦੇ ਨੇ।
ਹੂੰ।
ਆਪਣੀਆਂ ਵੋਟਾਂ ਜਿਹੜੀਆਂ ਪੈਣੀਆਂ ਨੇ 1 ਤਰੀਕ ਨੂੰ ਪੈਣੀਆਂ ਨੇ। ਆਪਾਂ 1 ਤਰੀਕ ਨੂੰ ਘੱਲੂਘਾਰਾ ਮਨਾ ਰਹੇ ਹਾਂ, ਜਿਹਦੇ ਵਿੱਚ ਦਰਬਾਰ ਸਾਹਿਬ ਤੇ ਅਟੈਕ ਕਰਕੇ ਜਿੱਥੇ ਦਰਬਾਰ ਸਾਹਿਬ ਨੂੰ ਢਾਇਆ, ਅਕਾਲ ਤਖਤ ਨੂੰ ਢਾਇਆ, ਉੱਥੇ 38 ਗੁਰਦੁਆਰਿਆਂ ਤੇ ਅਟੈਕ ਕਰਿਆ, ਤੁਸੀਂ ਉਹਨੂੰ ਵੋਟਾਂ ਪਾਓਗੇ? ਆ ਗਾਂਧੀ ਪਹਿਲਾਂ ਹਜ਼ਾਰ ਹਜ਼ਾਰ ਗਾਲਾਂ ਕੱਢਦਾ ਸੀ।
ਇਸ ਕਰਕੇ ਲੋਕ ਅੱਜ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਚਾਹੁੰਦੇ ਨੇ, ਕਿਉਂ ਜਿਨ੍ਹਾਂ ਦੇ ਕੰਮ ਗਿਣੇ ਨਹੀਂ ਜਾ ਸਕਦੇ।
ਹੂੰ। ਹੂੰ।
ਉਹ ਤੋਂ ਬਾਅਦ ਜੇ ਕਾਂਗਰਸੀ ਸਰਕਾਰ ਬਣਾਈ, ਉਹਨਾਂ ਨੇ ਇੱਕ ਕੰਮ ਨਹੀਂ ਲੰਘਦਾ ਕਰਕੇ ਦਿੱਤਾ, ਇੱਕ ਗਲੀ ਪੱਕੀ ਨਹੀਂ ਕਰੀ ਹੈਗੀ, ਕੋਈ ਮਤਲਬ ਜਿਹੜਾ ਪਿੰਡ ਦਾ ਕੰਮ ਹੈ, ਕੋਈ ਨਾ ਕੋਈ ਨੌਜਵਾਨ ਨੂੰ ਨੌਕਰੀ ਦਿੱਤੀ।
ਹੂੰ। ਹੂੰ। ਹੂੰ।
ਅਸੀਂ ਪਿੰਡਾਂ ਦੇ ਨੌਜਵਾਨਾਂ ਨੂੰ ਪੰਥ ਰਤਨ ਗੁਰਚਰਨ ਟੌਹੜੇ ਤੋਂ 5-10 ਮੁੰਡੇ ਨੌਕਰੀ ਵੀ ਕਰਾਏ।
ਹੂੰ।
ਪਰ ਅੱਜ ਦੀ ਜਿਹੜੀ ਸਰਕਾਰ ਹੈ, ਡਾਕਟਰ ਬਲਬੀਰ ਪਿਛਲੇ ਦਿਨ ਆਏ, ਉਹਨਾਂ ਦਾ ਬੇਟਾ ਮਿਲਿਆ ਜਾਂ ਉਹਨਾਂ ਦੇ ਚੁਣੇ ਹੋਏ ਜਿਹੜਾ ਆਪ ਚੁਣ ਕੇ, ਉਹ ਤਾਂ ਮੀਡੀਆ ਤੋਂ ਦੂਰੀ ਬਣਾ ਕੇ ਰੱਖਦੇ, ਅੱਜ ਕੱਲ੍ਹ ਗੱਲ ਨਹੀਂ ਕਰਦੇ ਕਿਉਂਕਿ ਸ਼ਾਇਦ ਅਸੀਂ ਇੱਦਾਂ ਦਾ ਕੋਈ ਸਵਾਲ ਨਾ ਕਰ ਦਈਏ, ਭੱਜ ਜਾਂਦੇ ਸਾਡੇ ਮਿਨਿਸਟਰ ਸਾਹਿਬ ਤਾਂ। ਪਰ ਉਹਨਾਂ ਦੇ ਵਲੰਟੀਅਰ ਨੇ ਜਿਨ੍ਹਾਂ ਨੂੰ ਅਸੀਂ ਘੇਰ ਘੇਰ ਕੇ ਸਵਾਲ ਕਰਦੇ ਹਾਂ ਵੀ ਦੱਸੋ ਭਾਈ ਕੀ ਕੀਤਾ ਤੁਸੀਂ, ਕਹਿੰਦੇ 70 ਸਾਲ ਚ ਅਕਾਲੀ ਦਲ ਨੇ ਜਾਂ ਕਾਂਗਰਸ ਨੇ ਕੁਝ ਕਰਿਆ ਹੀ ਨਹੀਂ, ਤੇ ਅਸੀਂ ਬਹੁਤ ਕੁਝ ਕਰਿਆ, ਪਰ ਜਿੰਨਾ ਕੁਝ ਤੁਸੀਂ ਗਿਣਾਤਾ ਤਾਂ ਫਿਰ ਇਹ ਤਾਂ ਕਹਿੰਦੇ ਇਹਨਾਂ ਨੇ ਕੀਤਾ ਹੀ ਕੁਝ ਨਹੀਂ। ਇਹ ਕਿਤੇ ਕਾਗਜ਼ਾਂ 'ਚ ਹੈ। ਆਪਾਂ ਤਾਂ, ਮੈਂ ਪਿੰਡ ਲੰਗ ਦਾ ਵਸਿੰਦਾ ਹਾਂ, ਅਸੀਂ ਤਾਂ ਸਾਰਾ ਕੁਝ ਦੇਖ ਸਕਦੇ ਹਾਂ ਕਿੱਥੇ ਕੀ ਬਣਿਆ, ਡੇਰਿਆਂ ਨੂੰ ਸੜਕਾਂ ਲਾਤੀਆਂ, ਤਾਂ ਘਰ ਘਰ ਜੋ ਤੁਸੀਂ ਨਾਲੀਆਂ ਦੀ ਆਪਾਂ ਗੱਲਬਾਤ ਕਰ ਲਈਏ, ਫੋਕਲ ਪੁਆਇੰਟ ਦੀ ਗੱਲ ਕਰ ਲਈਏ, ਪੰਪ ਵੀ ਲਾਇਆ, ਸਾਰਾ ਕੁਝ ਲਾਇਆ, ਬਿਲਡਿੰਗਾਂ ਬਣਾਤੀਆਂ, ਸਾਰਾ ਕੁਝ। ਇਹ ਮੈਂ ਅੱਖੀਂ ਦੇਖਿਆ ਹੋਇਆ ਕਿਉਂਕਿ ਮੇਰਾ ਪਿੰਡ ਲੰਗ ਹੈ। ਜੇ ਕੋਈ ਹੋਰ ਮੀਡੀਆ ਵਾਲਾ ਹੋਵੇ ਤਾਂ ਤੁਹਾਨੂੰ ਕਹੂਗਾ ਵੀ ਤੁਸੀਂ ਕਾਗਜ਼ੀ ਪੱਤਰੀ ਸਾਰਾ ਕੁਝ ਕਰੀ ਜਾਂਦੇ ਹੋ, ਜ਼ਮੀਨੀ ਪੱਧਰ ਤੇ ਕੁਝ ਹੈ ਹੀ ਨਹੀਂ। ਇਹਨਾਂ ਨੇ ਤਾਂ ਇਹੀ ਕਹਿ ਰੱਖਿਆ।
ਸਾਡੀਆਂ ਸੜਕਾਂ ਬਣਾਈਆਂ ਵੀ ਨੇ ਜਿਹੜੀਆਂ ਅਕਾਲੀ ਸਰਕਾਰ ਨੇ ਬਣਾਈਆਂ ਨੇ, ਅੱਜ ਜਿਹੜੀ ਫਲੱਪ ਮਾਰਨਾ ਸਰਕਾਰ ਆ ਆਪ ਵਾਲੀ, ਉਹ ਤਾਂ ਉਹਦੇ ਤੇ ਪ੍ਰੀਮੈਸ ਨਹੀਂ ਪੈ ਰਹੀ ਤੇ ਪੈਚ ਵਰਕ ਨਹੀਂ ਲੱਗ ਰਹੇ।
ਹੂੰ ਜੀ। ਹੂੰ ਹੂੰ 18 ਫੁੱਟੀ ਜਿਹੜੀ ਬਣਾਉਣੀ ਸੀ।
ਜਿਹੜੀ 18 ਫੁੱਟੀ ਦਾ ਡਾਕਟਰ ਬਲਬੀਰ ਸਿੰਘ ਐਲਾਨ ਕਰਕੇ ਗਿਆ ਸੀ, ਉਹਨੂੰ ਹਾਲੇ ਤੱਕ ਉਹ ਰਿਪੇਅਰ ਨਹੀਂ ਕਰਾ ਸਕਿਆ।
ਹੂੰ ਹੂੰ
ਔਰ ਪਹਿਲਾਂ ਵੀ ਸਰਕਾਰਾਂ ਜਿਹੜੇ ਨੇ, ਜਿਹੜੀ ਅਕਾਲੀ ਦਲ ਦੀ ਸਰਕਾਰਾਂ, ਜਿਹੜੀ ਅਕਾਲੀ ਦਲ ਨੇ ਸੜਕਾਂ ਬਣਾਈ, ਰਿਪੇਅਰ ਨਹੀਂ ਕਰੀ।
ਹੂੰ
ਔਰ ਇਹ ਤੋਂ ਬਿਨਾਂ ਨਾ ਮੈਂ ਤਾਂ ਇੱਥੇ ਜਿਹੜਾ ਕੋਪਸ਼ੇਡ ਦਾ ਪ੍ਰਧਾਨ ਰਹਿ ਕੇ 3 ਵਾਰੀ ਮੈਂ ਪ੍ਰਾਫਿਟ ਵੰਡਿਆ।
ਜਿਸ ਤਰ੍ਹਾਂ ਸਾਰਿਆਂ ਨੂੰ ਪਤਾ, ਪਿੰਡ ਲੰਗ ਦੇ ਵਿੱਚ NK ਸ਼ਰਮਾ ਅੱਜ ਆਪਣੇ ਚੋਣ ਪ੍ਰਚਾਰ ਦੌਰਾਨ ਪਹੁੰਚੇ ਸੀ। ਬੜਾ ਵਿਸ਼ਾਲ ਇਕੱਠ ਉੱਥੇ ਹੋਇਆ, ਮਤਲਬ ਇੱਕ ਰੈਲੀ ਦਾ ਰੂਪ ਧਾਰ ਗਿਆ। ਇੰਨੇ ਨੌਜਵਾਨ ਤੇ ਬਜ਼ੁਰਗ, ਕਿਸਾਨ ਸਾਰੇ ਪਹੁੰਚੇ, ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਅੱਜ ਇਕੱਠ ਹੋਇਆ। ਜਥੇਦਾਰ ਹਰਬੰਸ ਸਿੰਘ ਲੰਗ, ਜਿਨ੍ਹਾਂ ਦੀ ਅਸੀਂ ਅਕਸਰ ਗੱਲਬਾਤ ਕਰਦੇ ਹਾਂ, ਟਕਸਾਲੀ ਪਰਿਵਾਰ ਹੈ, ਵੱਡਾ ਯੋਗਦਾਨ ਹੈ ਅਕਾਲੀ ਦਲ ਦੇ ਵਿੱਚ, ਬਹੁਤ ਸਾਰੀਆਂ ਇਲੈਕਸ਼ਨਾਂ ਜਿੱਤੀਆਂ, ਵੱਡੇ ਅਹੁਦਿਆਂ ਤੇ ਵੀ ਰਹੇ ਨੇ, ਅੱਜ ਪੂਰੇ ਖੁਸ਼ ਨੇ।
ਸਤਿਕਾਰਯੋਗ NK ਸ਼ਰਮਾ ਜੀ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਟਿਕਟ ਦੇ ਕੇ ਸਾਡੇ ਪਟਿਆਲਾ ਲੋਕ ਸਭਾ ਹਲਕੇ ਦੇ ਵਿੱਚ ਭੇਜਿਆ, ਔਰ ਜਿਨ੍ਹਾਂ ਦੀ ਤਾਰੀਫ ਜਿੰਨੀ ਮਰਜ਼ੀ ਕਰ ਲਈ ਉਨੀ ਥੋੜ੍ਹੀ ਹੈ, ਕਿਉਂਕਿ ਉਹਨਾਂ ਨੇ 32 ਸਾਲ ਉਹਨੂੰ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਹੋਏ ਨੂੰ ਹੋਏ ਨੇ, ਜਿਨ੍ਹਾਂ ਨੂੰ ਮੈਂ ਛੋਟੀ ਜਿਹੀ ਉਮਰ ਤੋਂ ਜਾਣਦਾ ਔਰ ਮੈਂ ਪਹਿਲਾਂ ਜਦ ਛੋਟੀ ਦੁਕਾਨ ਕਰੀ ਸੀ ਉਹਨਾਂ ਨੇ ਪ੍ਰਾਪਰਟੀ ਦੀ, ਮੈਂ ਜਦਾਂ ਉਹਨਾਂ ਨੂੰ ਜਾਣਦਾ, ਔਰ ਜਿਨ੍ਹਾਂ ਨੇ ਮਿਹਨਤ ਔਰ ਲਗਨ ਕਰਕੇ ਜੀਰਕਪੁਰ ਹਲਕੇ ਦਾ, ਆਪਣੇ ਬਾਕੀ ਹਲਕੇ ਦਾ ਉਹਨਾਂ ਨੇ ਬਹੁਤ ਵੱਡਾ ਸੁਧਾਰ ਕਰਿਆ।
ਜੀ। ਹੂੰ ਜੀ। ਹਾਂ। ਜੀ। ਹਾਂ। ਹੂੰ ਹਾਂ। ਹੂੰ
ਉੱਥੇ ਅੱਜ ਸਾਡੇ ਨਗਰ ਦੇ ਵਿੱਚ ਆਉਣ 'ਤੇ ਮੈਂ ਬਹੁਤ ਖੁਸ਼ ਹਾਂ, ਮੈਂ ਜੀ ਆਇਆਂ ਕਹਿੰਦਾ।
ਹੂੰ
ਔਰ ਕਿਉਂਕਿ ਸਾਡਾ ਨਗਰ ਸ਼੍ਰੋਮਣੀ ਅਕਾਲੀ ਦਲ ਦੇ ਬਾਬਾ ਬੋਹੜ ਸਮਝ ਲਓ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ, ਜਿਨ੍ਹਾਂ ਨੇ ਬਹੁਤ ਸੇਵਾ ਕੀਤੀ ਹੈ, ਜਿਨ੍ਹਾਂ ਨੇ ਇਸ ਨਗਰ ਦੇ ਵਿੱਚ ਫੋਕਲ ਪੁਆਇੰਟ ਬਣਾਇਆ, ਜਿਨ੍ਹਾਂ ਨੇ ਹਸਪਤਾਲ ਬਣਾਇਆ ਬੰਦਿਆਂ ਦਾ, ਪਸ਼ੂਆਂ ਦਾ, ਜਿਨ੍ਹਾਂ ਦੀ ਰਹਿਨਮਾਈ ਟੈਂਕੀ ਪਾਣੀ ਦੀ ਬਣਾਈ ਗਵਰਨਰ ਰਾਜ ਦੇ ਵਿੱਚ, ਜਿਨ੍ਹਾਂ ਨੇ ਬਿਜਲੀ ਦਾ ਗ੍ਰਿਡ ਲਿਆਂਦਾ।
ਹੂੰ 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 ਜੀ। ਹੂੰ।
ਔਰ ਜਿਨ੍ਹਾਂ ਨੇ ਸੜਕਾਂ ਦਾ ਜਾਲ ਵਿਛਾਇਆ। ਮੇਰੇ ਲੰਗ ਤੋਂ 8 ਸੜਕਾਂ ਜਾਂਦੀਆਂ ਨੇ।
ਹੂੰ
ਸਭ ਤੋਂ ਪਹਿਲਾਂ ਸਰਦਾਰਾ ਸਿੰਘ ਕੋਹਲੀ 1967 ਦੇ ਵਿੱਚ ਮੰਤਰੀ ਬਣੇ, ਉਹਨਾਂ ਨੇ ਪਹਿਲੀ ਸੜਕ ਬਣਾਈ।
ਹੂੰ ਜੀ।
ਉਸ ਤੋਂ ਬਾਅਦ ਲਚਕਾਣੀ, ਕਾਠ ਮੱਠੀ, ਰੋੜੇ ਵਾਲਾ, ਚਲੈਲਾ, ਫੱਗਣ ਮਾਜਰਾ, ਕਸਿਆਣਾ, ਬਾਰ ਨੂੰ, ਇਹ ਸੜਕਾਂ ਸਾਰੀਆਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜੇ ਨੇ ਬਣਾਈਆਂ।
ਹੂੰ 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 ਹੂੰ
ਜਿਹੜੀ ਸੜਕ ਮੇਰੇ ਘਰ ਨੂੰ ਕਸਿਆਣੇ ਨੂੰ ਜਾਂਦੀ ਹੈ, ਉਹ ਸੜਕ ਉਹਨਾਂ ਨੇ ਮੈਨੂੰ ਬੜਾ ਬੜਾ ਮਾਣ ਦਿੱਤਾ।
ਹੂੰ ਹੂੰ
ਮੈਂ ਮਾਰਕੀਟ ਕਮੇਟੀ ਦਾ ਚੇਅਰਮੈਨ ਹੁੰਦੇ ਹੋਏ ਜਿੱਥੇ 4 ਵਾਰੀ ਮੈਂ ਫੜ ਵੱਡਾ ਕਰਿਆ ਲੰਗ ਦਾ ਪਰਚੇਸ ਸੈਂਟਰ, ਉੱਥੇ ਸੜਕ ਵਾਇਆ ਲੰਗ ਤੋਂ ਚੱਲ ਕੇ ਫਿਰਨੀ ਸਾਰੀ ਅਤੇ ਮੜੀਆਂ
ਹੂੰ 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 ਜੀ।
ਜਿਹੜੀਆਂ ਸੱਲਾ ਪੱਤੀ ਦੀਆਂ ਸੀ ਤੇ ਮੇਰੇ ਬਾਰ ਦੇ ਨੂੰ ਮੁੰਡੇ ਨੂੰ ਹੋਏ ਕਸਿਆਣੇ ਤੱਕ ਲਾਈ ਅਤੇ ਇੱਕ ਬਾਰ ਨੂੰ ਵੀ ਲਾਈ।
ਹੂੰ ਹੂੰ
ਉਹਤੇ ਬਾਅਦ ਜਿਹੜੀ ਵਿਚਾਲੇ ਥੋੜ੍ਹੀ ਰਹਿ ਗਈ ਕਿਸੇ ਕਾਰਨ ਕਰਕੇ, ਉਹ ਸੜਕ ਦਾ ਨਿਰਮਾਣ ਮੈਂ ਕੀਤਾ।
ਹੂੰ
ਔਰ ਪਿੰਡ ਦੀ ਡਿਵੈਲਪਮੈਂਟ, ਕੱਲੀ ਕੱਲੀ ਨਾਲੀ, ਪਿੰਡ ਦੀ ਗਲੀਆਂ ਪੱਕੀਆਂ ਕਰਕੇ, ਇੱਕ ਨਾਲੀ ਇੱਕ ਗਲੀ ਮੈਂ ਲੰਗ ਦੀ ਕੱਚੀ ਨਹੀਂ ਛੱਡੀ, ਸਾਰੀਆਂ ਪੱਕੀਆਂ ਕਰੀਆਂ।
ਹੂੰ ਹੂੰ
ਤੇ ਰਾਸ਼ਨ ਕਾਰਡ ਜਿਹੜੀ ਆਟਾ ਦਾਲ ਸਕੀਮ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ, ਮੈਂ 2.5 ਕਿੱਲਿਆਂ ਤੋਂ ਘੱਟ ਜ਼ਮੀਨ ਵਾਲਾ ਕਿਸਾਨ ਔਰ ਮਜ਼ਦੂਰ ਸਾਰਿਆਂ ਦੇ ਮਤਲਬ 450 ਦਾ ਲਗਭਗ ਮੈਂ ਉਹਨਾਂ ਨੂੰ ਗਰੀਬਾਂ ਨੂੰ ਕਾਰਡ ਬਣਾ ਕੇ ਦਿੱਤੇ, ਸ਼ਗਨ ਸਕੀਮਾਂ ਦਵਾਈਆਂ।
ਹੂੰ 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 ਜੀ।
ਤੇ ਜਿਹੜੀ ਸਭ ਤੋਂ ਪਹਿਲਾਂ ਮਜ਼੍ਹਬਿਆਂ ਦੀ ਧਰਮਸ਼ਾਲਾ ਜਿਹੜੀ ਜਗ੍ਹਾ ਲੈ ਕੇ ਮੁੱਲ ਬਸਤੀਆਂ ਬਣਾ ਕੇ ਉਹਨਾਂ ਦੀ ਉਹ ਦਿੱਤੀ, ਜਿਹਦੇ ਨਾਲ ਅੱਜ ਉਹ ਵੀ ਆਪਣੇ ਵਿਆਹ ਸ਼ਾਦੀਆਂ ਉੱਥੇ ਕਰ ਸਕਦੇ ਨੇ।
ਹੂੰ
ਜਿਨ੍ਹਾਂ ਦੇ ਵਿੱਚ 24 ਕਮਰੇ ਨੇ, ਉਹ 24 ਕਮਰਿਆਂ ਦੀ ਵੀ ਡਿਵੈਲਪਮੈਂਟ ਜਿਹੜੀ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਉਹਨਾਂ ਦੀ ਰਹਿਨਮਾਈ 'ਚ ਕਰਾਈ।
ਹੂੰ ਹੂੰ ਹੂੰ
ਜਿੰਨੇ ਡੇਰੇ ਤੇ ਸਾਰਿਆਂ ਨੂੰ ਇੱਟਾਂ ਦੀਆਂ ਸੜਕਾਂ ਲਾ ਵਿਛਾ ਕੇ ਸਾਰੇ ਡੇਰਿਆਂ ਨੂੰ ਸੜਕਾਂ ਜਿਹੜੀਆਂ 10-10 ਫੁੱਟੀਆਂ ਲਾਈਆਂ, ਮੜੀਆਂ ਲਾਈਆਂ, ਕਿਤੇ ਸੜਕਾਂ ਲਾਈਆਂ, ਕਿਸੇ ਨੂੰ ਗਲੀਆਂ ਪੱਕੀਆਂ ਕਰਿਆ, ਇੰਨੀ ਡਿਵੈਲਪਮੈਂਟ ਕਰੀ।
ਹੂੰ
ਇਸ ਕਰਕੇ ਲੋਕ ਅੱਜ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਚਾਹੁੰਦੇ ਨੇ, ਕਿਉਂ ਜਿਨ੍ਹਾਂ ਦੇ ਕੰਮ ਗਿਣੇ ਨਹੀਂ ਜਾ ਸਕਦੇ।
ਹੂੰ ਹੂੰ
ਉਹ ਤੋਂ ਬਾਅਦ ਜੇ ਕਾਂਗਰਸੀ ਸਰਕਾਰ ਬਣਾਈ, ਉਹਨਾਂ ਨੇ ਇੱਕ ਕੰਮ ਨਹੀਂ ਲੰਘਦਾ ਕਰਕੇ ਦਿੱਤਾ, ਇੱਕ ਗਲੀ ਪੱਕੀ ਨਹੀਂ ਕਰੀ ਹੈਗੀ।
ਹੂੰ
ਕੋਈ ਮਤਲਬ ਜਿਹੜਾ ਪਿੰਡ ਦਾ ਕੰਮ ਹੈ, ਕੋਈ ਨਾ ਕੋਈ ਨੌਜਵਾਨ ਨੂੰ ਨੌਕਰੀ ਦਿੱਤੀ।
ਹੂੰ
ਅਸੀਂ ਪਿੰਡਾਂ ਦੇ ਨੌਜਵਾਨਾਂ ਨੂੰ ਪੰਥ ਰਤਨ ਗੁਰਚਰਨ ਟੌਹੜੇ ਤੋਂ 5-10 ਮੁੰਡੇ ਨੌਕਰੀ ਵੀ ਕਰਾਏ, ਪਰ ਬਾਕੀ ਕਿਸੇ ਨੇ ਕੋਈ ਨੌਕਰੀ ਲੰਗ ਦੇ ਵਿੱਚ ਨਹੀਂ ਦਿੱਤੀ।
ਹੂੰ ਜਥੇਦਾਰ ਜੀ, ਤੁਸੀਂ ਇੰਨੇ ਕੁ ਕੰਮ ਗਿਣਾਤੇ ਵੀ ਇਹ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਹੋਏ ਨੇ, ਪਰ ਅੱਜ ਦੀ ਜਿਹੜੀ ਸਰਕਾਰ ਹੈ, ਡਾਕਟਰ ਬਲਬੀਰ ਪਿਛਲੇ ਦਿਨ ਆਏ, ਉਹਨਾਂ ਦਾ ਬੇਟਾ ਮਿਲਿਆ ਜਾਂ ਉਹਨਾਂ ਦੇ ਚੁਣੇ ਹੋਏ ਜਿਹੜਾ ਆਪ ਚੁਣ ਕੇ, ਉਹ ਤਾਂ ਮੀਡੀਆ ਤੋਂ ਦੂਰੀ ਬਣਾ ਕੇ ਰੱਖਦੇ, ਅੱਜ ਕੱਲ੍ਹ ਗੱਲ ਨਹੀਂ ਕਰਦੇ ਕਿਉਂਕਿ ਸ਼ਾਇਦ ਅਸੀਂ ਇਦਾਂ ਦਾ ਕੋਈ ਸਵਾਲ ਨਾ ਕਰਦੀ, ਭੱਜ ਜਾਂਦੇ ਸਾਡੇ ਮਿਨਿਸਟਰ ਸਾਹਿਬ ਤਾਂ।
ਜਿਹੜੀ
ਪਰ ਉਹਨਾਂ ਦੇ ਵਲੰਟੀਅਰ ਨੇ ਜਿਨ੍ਹਾਂ ਨੂੰ ਅਸੀਂ ਘੇਰ ਘੇਰ ਕੇ ਸਵਾਲ ਕਰਦੇ ਹਾਂ ਵੀ ਦੱਸੋ ਭਾਈ ਕੀ ਕੀਤਾ ਤੁਸੀਂ, ਕਹਿੰਦੇ 70 ਸਾਲ ਚ ਅਕਾਲੀ ਦਲ ਨੇ ਜਾਂ ਕਾਂਗਰਸ ਨੇ ਕੁਝ ਕਰਿਆ ਹੀ ਨਹੀਂ, ਤੇ ਅਸੀਂ ਬਹੁਤ ਕੁਝ ਕਰਿਆ, ਪਰ ਜਿੰਨਾ ਕੁਝ ਤੁਸੀਂ ਗਿਣਾਤਾ ਤਾਂ ਫਿਰ ਇਹ ਤਾਂ ਕਹਿੰਦੇ ਇਹਨਾਂ ਨੇ ਕੀਤਾ ਹੀ ਕੁਛ ਨਹੀਂ। ਇਹ ਕਿਤੇ ਕਾਗਜ਼ਾਂ 'ਚ ਹੈ। ਆਪਾਂ ਤਾਂ, ਮੈਂ ਪਿੰਡ ਲੰਗ ਦਾ ਵਸਿੰਦਾ ਹਾਂ, ਅਸੀਂ ਤਾਂ ਸਾਰਾ ਕੁਝ ਦੇਖ ਸਕਦੇ ਹਾਂ ਕਿੱਥੇ ਕੀ ਬਣਿਆ। ਡੇਰਿਆਂ ਨੂੰ ਸੜਕਾਂ ਲਾਤੀਆਂ, ਤਾਂ ਘਰ ਘਰ ਜੋ ਤੁਸੀਂ ਨਾਲੀਆਂ ਦੀ ਆਪਾਂ ਗੱਲਬਾਤ ਕਰ ਲਈਏ, ਫੋਕਲ ਪੁਆਇੰਟ ਦੀ ਗੱਲ ਕਰ ਲਈਏ, ਪੰਪ ਵੀ ਲਾਇਆ, ਸਾਰਾ ਕੁਝ ਲਾਇਆ, ਬਿਲਡਿੰਗਾਂ ਬਣਾਤੀਆਂ, ਸਾਰਾ ਕੁਝ। ਇਹ ਮੈਂ ਅੱਖੀਂ ਦੇਖਿਆ ਹੋਇਆ ਕਿਉਂਕਿ ਮੇਰਾ ਪਿੰਡ ਲੰਗ ਹੈ। ਜੇ ਕੋਈ ਹੋਰ ਮੀਡੀਆ ਵਾਲਾ ਹੋਵੇ ਉਹ ਤਾਂ ਤੁਹਾਨੂੰ ਕਹੂਗਾ ਵੀ ਤੁਸੀਂ ਕਾਗਜ਼ੀ ਪੱਤਰੀ ਸਾਰਾ ਕੁਝ ਕਰੀ ਜਾਂਦੇ ਹੋ, ਜ਼ਮੀਨੀ ਪੱਧਰ ਤੇ ਕੁਝ ਹੈ ਹੀ ਨਹੀਂ। ਇਹਨਾਂ ਨੇ ਤਾਂ ਇਹੀ ਕਹਿ ਰੱਖਿਆ।
ਸਾਡੀਆਂ ਸੜਕਾਂ ਬਣਾਈਆਂ ਵੀ ਨੇ ਜਿਹੜੀਆਂ ਅਕਾਲੀ ਸਰਕਾਰ ਨੇ ਬਣਾਈਆਂ ਨੇ, ਅੱਜ ਜਿਹੜੀ ਫਲੱਪ ਮਾਰਨਾ ਸਰਕਾਰ ਆ ਆਪ ਵਾਲੀ, ਉਹ ਤਾਂ ਉਹਦੇ ਤੇ ਪ੍ਰੀਮੈਸ ਨਹੀਂ ਪੈ ਰਹੀ, ਤੇ ਪੈਚ ਵਰਕ ਨਹੀਂ ਲੱਗ ਰਹੇ।
ਜੀ। 18 ਫੁੱਟੀ ਜਿਹੜੀ ਬਣਾਉਣੀ ਸੀ।
ਜਿਹੜੀ 18 ਫੁੱਟੀ ਦਾ ਡਾਕਟਰ ਬਲਵੀਰ ਸਿੰਘ ਐਲਾਨ ਕਰਕੇ ਗਿਆ ਸੀ, ਉਹਨੂੰ ਹਾਲ ਤੱਕ ਉਹ ਰਿਪੇਅਰ ਨਹੀਂ ਕਰਾ ਸਕਿਆ। ਔਰ ਪਹਿਲਾਂ ਵੀ ਸਰਕਾਰਾਂ ਜਿਹੜੇ ਨੇ, ਜਿਹੜੀ ਅਕਾਲੀ ਦਲ ਦੀ ਸਰਕਾਰਾਂ, ਜਿਹੜੀ ਅਕਾਲੀ ਦਲ ਨੇ ਸੜਕਾਂ ਬਣਾਈ, ਰਿਪੇਅਰ ਨਹੀਂ ਕਰੀ। ਔਰ ਇਹ ਤੋਂ ਬਿਨਾਂ ਨਾ ਮੈਂ ਤਾਂ ਇੱਥੇ ਜਿਹੜਾ ਕੋਪ ਦਾ ਪ੍ਰਧਾਨ ਰਹਿ ਕੇ 3 ਵਾਰੀ ਮੈਂ ਪ੍ਰਾਫਿਟ ਵੰਡਿਆ, ਕੋਪ ਦਾ ਜਿੱਥੇ ਪੰਪ ਲਵਾਇਆ, ਉੱਥੇ ਇਹਨਾਂ ਦੀ ਸਰਕਾਰ ਦੇ ਵਿੱਚ, ਕਾਂਗਰਸ ਸਰਕਾਰ ਦੇ ਵਿੱਚ ਵੀ ਚਾਹੇ ਬਣੇ, ਇਹਨਾਂ ਦੇ ਵਿੱਚ ਬਣਿਆ, ਇਹਨਾਂ ਨੇ ਕਰਜ਼ੇ ਦਿਖਾਇਆ, ਨਾ ਕਿਸਾਨਾਂ ਨੂੰ ਖਾਦ ਮਿਲਦਾ ਹੈ, ਨਾ ਕਿਸਾਨਾਂ ਨੂੰ ਤੇਲ ਮਿਲਦਾ ਹੈ।
ਜੀ।
ਇਹਨਾਂ ਨੇ ਡੀਜ਼ਲ ਵੀ ਬੰਦ ਕਰਤਾ। ਇਹਨਾਂ ਨੇ ਸੈਸ ਇੰਨਾ ਲਾਤਾ, ਜਿਹੜਾ ਸਾਡਾ ਪੰਪ ਕੋਪ ਦੇ ਚਲਾਇਆ ਸੀ ਉਹ ਵੀ ਬੰਦ ਖੜਾ ਹੈ, ਉਹ ਵੀ ਬੰਦ ਪਿਆ। ਇਹਨਾਂ ਨੇ
ਸੇਵਾ ਕੇਂਦਰ ਬੜਾ ਵਧੀਆ ਚੱਲੇ ਸੀਗੇ ਜੀ। ਸੇਵਾ ਕੇਂਦਰ ਦੀ ਲੋਕਾਂ ਨੇ ਪਿਛਲੇ ਦਿਨੀ ਡਿਮਾਂਡ ਕੀਤੀ ਹੈ। ਜਦੋਂ ਡਾਕਟਰ ਬਲਵੀਰ ਇੱਥੇ ਆਏ, ਲੋਕਾਂ ਨੇ ਕਿਹਾ ਵੀ ਸਾਡਾ ਸੇਵਾ ਕੇਂਦਰ ਚਲਾਇਆ ਜਾਵੇ ਜਿਹੜਾ ਇੱਥੇ ਹੁੰਦਾ ਸੀ, ਉਹਦਾ ਕੀ ਬਣਿਆ ਜੀ?
ਉਹ ਇੱਥੋਂ ਬੰਦ ਹੀ ਕਰਤਾ। ਇੱਕ ਉਰੇ ਸਾਡੇ ਲੰਗਰ ਨਹੀਂ ਬੰਦ ਕਰਿਆ, ਬਹੁਤ ਪਿੰਡਾਂ 'ਚ ਵੀ ਨਾ ਸਾਰੇ ਬੰਦ ਕਰਤੇ।
ਜੀ।
ਅੱਛਾ, ਇੱਕ ਹੁਣ ਢੰਗੌਸ ਕਰਿਆ ਨੇ, ਜਿਹੜੀ ਡਿਸਪੈਂਸਰੀ 1977 ਦੇ ਵਿੱਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਨੇ ਨੀਂਹ ਪੱਥਰ ਰੱਖ ਕੇ ਬਣਾਈ ਸੀ, 25 ਬੰਦਿਆਂ ਦਾ ਹਸਪਤਾਲ ਜਿਹੜਾ ਕਮਰਿਆਂ ਦਾ ਬਣਾਇਆ ਸੀ, ਅੱਜ ਉਹ ਬੰਦ ਪਿਆ।
ਹਾਂ ਜੀ ਜੀ ਜੀ। ਹੂੰ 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 ਨਹੀਂ, ਉਹਨੂੰ ਅਪਗ੍ਰੇਡ ਕਰਨਾ ਸੀ ਤਾਂ 200-250 ਬਿਸਤਰਿਆਂ ਦਾ ਹਸਪਤਾਲ ਬਣਾਉਣਾ ਸੀ,
ਉਹਨੂੰ ਕਲੀਨਿਕ ਦਾ ਦਿੱਤਾ ਦਰਜਾ, ਉਹਨੂੰ ਉਦੋਂ ਨਹੀਂ ਅਪਗ੍ਰੇਡ, ਨਹੀਂ ਨਹੀਂ ਨਹੀਂ, ਉਹਨੂੰ ਅਪਗ੍ਰੇਡ ਨਹੀਂ ਕਰਿਆ, ਉਹਨੂੰ ਉਦੋਂ ਵੀ ਹੇਠਾਂ ਲਿਆਂਦਾ, ਰਿਵਲਟ ਕਰਤਾ।
ਰਿਵਲਟ ਕਰਤਾ। ਹੂੰ ਹੂੰ
ਰਿਵਲਟ ਕਰਕੇ ਨਾ ਉਹਦੇ ਵਿੱਚ ਮੂਹਰਲੇ ਪਾਸੇ ਦਾ ਲਾ ਕੇ ਨਾ 25 ਲੱਖ ਦੱਸ ਰਹੇ ਨੇ, ਜਿਹਦੇ ਨਾਲ 5 ਲੱਖ ਰੁਪਇਆ ਲੱਗਿਆ ਵਾ ਨਹੀਂ ਹੈਗਾ।
ਹੂੰ
ਉਹਦੀ ਜਿਹੜਾ ਮਰਜ਼ੀ ਕਿਸੇ ਕੰਪਨੀ ਤੋਂ ਜਾਂਚ ਕਰਾਈ ਜਾਵੇ, ਜਿੱਥੇ 5 ਲੱਖ ਨਹੀਂ ਲੱਗਿਆ ਵਾ, ਇਹ ਕਹਿੰਦੇ ਅਸੀਂ 25 ਲੱਖ ਲਾਤਾ।
ਹੂੰ ਹੂੰ ਹੂੰ
ਹਸਪਤਾਲ ਪਸ਼ੂਆਂ ਤੇ ਇਹਨਾਂ ਨੇ ਦਵਾਨੀ ਲਾਈ, ਸਕੂਲ ਤੇ ਇਹਨਾਂ ਨੇ 1 ਰੁਪਇਆ ਲਾਇਆ, ਨਾ ਪ੍ਰਾਇਮਰੀ ਤੇ ਨਾ ਉਹ ਤੇ।
ਹੂੰ ਨਹੀਂ, ਬਣੇ ਬਣਾਏ ਦੇ ਉੱਤੇ ਬੋਰਡ ਤਾਂ ਲਾ ਰਹੇ ਨੇ ਨਾ ਜੀ।
ਹਾਂ, ਬਣੇ ਬਣਾਏ ਦੇ ਜਿਹੜੇ ਮੂਹਰਲਾ ਗੇਟ ਹੈ ਉਹ ਤੇ ਬੋਰਡ ਬਣਾ ਕੇ ਉਹ ਤੇ ਰੰਗ ਮਾਰ ਕੇ ਕਹਿੰਦੇ ਨੇ ਜੀ ਅਸੀਂ ਤਾਂ ਨੁਹਾਰ ਬਦਲਤੀ।
ਹੂੰ ਹੂੰ ਹੂੰ
ਨੁਹਾਰ ਇਹਨਾਂ ਨੇ ਕੁਛ ਨਹੀਂ ਬਦਲੀ, ਨੁਹਾਰ ਇਹਨਾਂ ਦੀ ਬਦਲੀ ਗਈ।
ਹੂੰ
ਜਿਹੜੇ ਇਹਨਾਂ ਦੇ MLA ਮੰਤਰੀ ਨੇ, ਉਹ ਆਪ ਲਾ ਲਓ ਵੀ ਇੱਥੇ ਨਸ਼ੇ ਵਿਕਾ ਰਹੇ ਨੇ, ਆਪ ਲਾ ਲਓ ਇਹ ਸਾਰਾ ਕੁਝ ਕਰ ਰਹੇ ਨੇ।
ਹੂੰ ਹੂੰ
ਅੱਜ ਰਜਿੰਦਰਾ ਉਸ ਜਾ ਕੇ ਦੇਖ ਲਓ ਕਿ ਉੱਥੇ ਬੈੱਡ ਦਾ ਕੀ ਹਾਲ ਹੈ, ਉੱਥੇ ਏਸੀਆਂ ਦਾ ਕੀ ਹਾਲ ਹੈ, ਉੱਥੇ ਪੱਖਿਆਂ ਦਾ ਕੀ ਹਾਲ ਹੈ।
ਹੂੰ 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 ਹੂੰ
ਡਾਕਟਰ ਬਲਵੀਰ ਸਿੰਘ ਜਿਹੜੇ ਮਾਲ ਮਹਿਕਮੇ ਦਾ, ਜਿਹੜੇ ਇਹ ਮੰਤਰੀ ਆ, ਹੈਲਥ ਮਿਨਿਸਟਰ, ਉਹਦੇ ਵਿੱਚ ਤੁਸੀਂ ਆਹ ਦੇਖ ਲਓ ਵੀ ਕਿੰਨੇ ਹਸਪਤਾਲ ਨੇ ਜਿਹੜੇ ਇਹਨਾਂ ਨੇ ਕਰਾਏ ਹੋਣੇ।
ਹੈਲਥ ਮਿਨਿਸਟਰ ਨੇ ਜੀ। ਹੂੰ
ਜਿਹੜੇ ਪ੍ਰਾਈਵੇਟ ਨੇ ਉਦੋਂ ਵੱਧ ਪ੍ਰਾਈਵੇਟਾਂ ਨੂੰ ਇਹ ਸ਼ਹਿ ਦੇ ਰਹੇ ਨੇ, ਪ੍ਰਾਈਵੇਟਾਂ ਤੋਂ ਫੰਡ ਲੈਂਦੇ ਨੇ, ਫੰਡ ਲੈ ਲੈ ਕੇ ਆਪਣੇ ਝੋਲੀਆਂ ਭਰਦੇ ਨੇ ਤੇ ਪ੍ਰਾਈਵੇਟਾਂ ਦੇ ਉਹਨਾਂ ਦੇ ਵਿੱਚੇ ਹੀ ਦਵਾਈਆਂ ਦੇ ਬਣਾਏ ਹੋਏ ਨੇ।
ਜੀ। ਹੂੰ
ਜਿਹੜੇ ਡਾਕਟਰਾਂ ਦੇ ਹਸਪਤਾਲ ਨੇ ਉਹਨਾਂ ਦੇ 50% ਛੋੜ ਹੈ ਕੰਪਨੀਆਂ ਦੀ ਰੇਟ ਤੋਂ ਉੱਪਰ, ਪਰ ਉਹਨਾਂ ਨੇ ਆਪਣੇ ਕਲੀਨਿਕਾਂ ਦੇ ਅੰਦਰ ਕਰ ਰੱਖੇ ਨੇ, ਉੱਥੇ ਉਹੀ ਰੇਟ ਲਾਈ ਦੇ 100%।
ਹੂੰ ਜੀ।
ਲੋਕਾਂ ਨੂੰ ਇੰਨਾ ਠੱਗਿਆ ਜਾ ਰਿਹਾ, ਇੰਨਾ ਲੁੱਟਿਆ ਜਾ ਰਿਹਾ, ਇੱਕ ਵਪਾਰ ਬਣ ਗਿਆ।
ਹੂੰ
ਡਾਕਟਰ ਬਲਵੀਰ ਸਿੰਘ ਦੇ ਹੈਲਥ ਮਿਨਿਸਟਰ ਹੁੰਦੇ ਹੋਏ ਇੱਕ ਬਹੁਤ ਵੱਡਾ ਵਪਾਰ ਬਣ ਗਿਆ, ਜਿਹੜਾ ਮਨੁੱਖੀਆਂ ਦਾ ਵਪਾਰ ਹੁੰਦਾ, ਜਿੱਥੇ ਮਨੁੱਖ ਮਰ ਰਹੇ ਨੇ, ਉਹਨਾਂ ਦੇ ਪ੍ਰਾਈਵੇਟ ਆਪਰੇਸ਼ਨ ਹੋ ਰਹੇ ਨੇ।
ਹੂੰ ਹੂੰ ਜੀ
ਇਹਨਾਂ ਨੇ ਇੱਕ ਨਹੀਂ ਉਹਦਾ ਧਿਆਨ ਦਿੱਤਾ। ਇਹਨਾਂ ਨੇ ਕਮਿਸ਼ਨਾਂ ਤੱਕ ਧਿਆਨ ਦਿੱਤਾ ਵੀ ਸਾਨੂੰ ਕਿੰਨਾ ਕਮਿਸ਼ਨ ਕਿਹੜੀ ਜਿਹੜੀ ਕੰਪਨੀ ਆ ਉਹ ਤੋਂ ਆ ਰਿਹਾ।
ਜੀ। ਜਥੇਦਾਰ ਜੀ, ਸਭ ਤੋਂ ਵੱਡਾ ਸਵਾਲ ਹੈ ਵੀ ਕੱਲੀ ਕੱਲੀ ਮੈਡੀਕਲ ਸਟੋਰ ਤੇ ਕੁਛ ਕੁ ਨੂੰ ਛੱਡ ਕੇ, ਅਸੀਂ ਸਾਰਿਆਂ ਨੂੰ ਨਹੀਂ ਕਹਿੰਦੇ, ਮੁੜ ਕੇ ਸਾਡੇ ਤੇ ਉਂਗਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ, ਮੈਡੀਕਲ ਸਟੋਰਾਂ ਦੇ ਉੱਤੇ ਨਸ਼ੇ ਦੇ ਕੈਪਸੂਲ ਵਿਕ ਰਹੇ ਨੇ ਹਰ ਹਰ ਜਗ੍ਹਾ ਦੇ ਉੱਤੇ। ਜੇ ਅਸੀਂ ਹਸਪਤਾਲਾਂ ਦੀ ਗੱਲ ਕਰੀਏ, ਠੱਗੀ ਹੈ ਨਗਦ ਪੈਸਿਆਂ ਦੇ ਵਿੱਚ ਇੱਕ ਮਰੀਜ਼ ਤੋਂ 15-1500 ਦੀ ਦਵਾਈ, ਜਿਵੇਂ ਤੁਸੀਂ ਦੱਸਿਆ, ਪ੍ਰਾਈਵੇਟ ਵਾਲੇ ਲੈ ਰਹੇ ਨੇ। 2-2 3-3 ਲੱਖ ਇੱਕ ਪ੍ਰਾਈਵੇਟ ਹਸਪਤਾਲ ਛੋਟੇ ਤੋਂ ਛੋਟਾ ਬਣਾ ਰਿਹਾ, ਕਰੋੜਾਂ ਰੁਪਏ ਦੀ ਸਰਕਾਰ ਨੂੰ ਠੱਗੀ ਲੱਗ ਰਹੀ ਹੈ। ਤੇ ਜੇ ਅਸੀਂ ਗੱਲਬਾਤ ਕਰਦੇ ਹਾਂ ਹੈਲਥ ਮਿਨਿਸਟਰ ਦੇ ਨਾਲ, ਇਹ ਕਹਿੰਦਾ ਸਾਨੂੰ ਲਿਖ ਕੇ ਦੇ ਦਿਓ। ਹੁਣ ਇੱਕ ਨਿੱਕੇ ਨਿੱਕੇ ਕੰਮ ਲਈ ਜਿਹੜਾ ਵੀ ਬੰਦਾ ਜਾਂਦਾ, ਉਹਨੂੰ ਕਹਿੰਦੇ ਲਿਖ ਕੇ ਦੇ ਦਿਓ। ਉਹ ਲਿਖ ਕੇ ਇਹਨਾਂ ਦੇ 2-4 ਕਮਰੇ ਭਰ ਗਏ, ਤਾਂ ਫਿਰ ਇਹਨਾਂ ਦਾ ਫਰਜ਼ ਨਹੀਂ ਹੈਗਾ ਆਪਣੀ ਜ਼ਿੰਮੇਵਾਰੀ? ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ।
ਇਹ ਜਿਹੜੇ ਮਿਨਿਸਟਰ ਬਣ ਕੇ ਤਨਖਾਹਾਂ ਲੈਂਦੇ ਨੇ, ਸਰਕਾਰ ਨੇ ਗੱਡੀਆਂ ਦਈਆਂ ਨੇ, ਇਹਨਾਂ ਨੂੰ ਇੰਨਾ ਸਿਕਿਉਰਿਟੀ ਦਾ ਕਾਹਦੇ ਵਾਸਤੇ ਦਿੱਤੇ ਨੇ?
ਹੂੰ ਹਾਂ ਹੂੰ ਹਾਂ, ਤੇਰੀ ਸ਼ਿਕਾਇਤ ਆਈ ਹੈ।
ਸਾਨੂੰ ਆਹ ਕਰਨਾ ਸੀਗਾ ਵੀ ਤੇਰੇ ਖਿਲਾਫ ਸ਼ਿਕਾਇਤ ਆ ਗਈ, ਕਿੰਨੇ ਦਿੰਦਾ ਹੁਣ ਤੂੰ?
ਨਹੀਂ, ਸਾਡਾ ਮੁੱਦਾ ਚੁੱਕੇ ਹੋਏ ਤਾਂ ਲਾਹਾ ਇਹ ਲੈਂਦੇ ਆ।
ਨਾ ਨਾ ਨਾ, ਇਹਨੇ ਜਿਹੜਾ ਤੁਸੀਂ ਮੁੱਦਾ ਚੱਕਦੇ ਹੋ ਉਹਦੇ ਇਹ ਪੈਸੇ ਲੈਂਦੇ ਨੇ ਵੀ ਆਹ ਤੇਰੇ ਖਿਲਾਫ ਫਲਾਣਾ ਮੁੱਦਾ ਫਲਾਣੇ ਪੱਤਰਕਾਰ ਨੇ ਚੱਕਿਆ, ਦੱਸ ਹੁਣ ਤੂੰ ਕੀ ਦਿੰਦਾ, ਤੇਰਾ ਇਹ ਹਰਫਾ ਰਫਾ ਕਰੀਏ।
ਹੂੰ ਹੂੰ
ਇਹਨਾਂ ਨੇ ਤਾਂ ਇਹ ਕਰ ਰੱਖਿਆ।
ਬਿਲਕੁਲ ਸਹੀ ਹੈ। ਹਾਂ ਜੀ।
ਤੁਸੀਂ ਇਹ ਦੇਖੋ, ਹਰੇਕ ਹਸਪਤਾਲ ਦੇ ਵਿੱਚ ਜਿਹੜੇ ਪ੍ਰਾਈਵੇਟ ਹਸਪਤਾਲ ਨੇ ਵਿੱਚ ਦੁਕਾਨਾਂ, ਇਹ ਦੁਕਾਨਾਂ ਬਾਹਰ ਹੋਣ, ਲੋਕ ਜਿੱਥੋਂ ਮਰਜ਼ੀ ਦਵਾਈ ਖਰੀਦਣ, ਜਿੱਥੋਂ ਮਰਜ਼ੀ ਐਕਸਰੇ ਕਰਾਉਣ।
ਹੂੰ ਹੂੰ
ਜਿਹੜੇ ਡਾਕਟਰ ਨੇ ਉਹਨਾਂ ਨੇ ਇੰਨਾ ਕਮਿਸ਼ਨ ਕਰਿਆ ਵਾ, ਸਾਰਿਆਂ ਨੇ 50-30-30% ਐਕਸਰੇ ਦਾ ਕਮਿਸ਼ਨ, ਜੇ ਹੋਰ ਟੈਸਟ ਨੇ ਕੋਈ ਬਾਡੀ ਦਾ ਟੈਸਟ ਕਰਾਉਂਦਾ ਉਹਦੇ ਕਮਿਸ਼ਨ, ਇਹ ਸਾਰੇ ਕਮਿਸ਼ਨਾਂ ਦਾ ਹਿੱਸਾ ਜਿਹੜਾ ਜਾਂਦਾ ਉਹ ਮੰਤਰੀ ਨੂੰ ਜਾਂਦਾ।
ਹੂੰ ਹੂੰ ਹੂੰ
ਜਿਹੜਾ ਵੀ ਇਸ ਮਹਿਕਮੇ ਦਾ ਮੰਤਰੀ ਹੈ, ਜਿਹਨੇ ਅੱਖਾਂ ਦੇਖ ਕੇ ਬੰਦ ਕਰ ਰੱਖੀਆਂ ਨੇ, ਜਿਹਨੇ ਮਤਲਬ ਨਾ ਉਧਰ ਧਿਆਨ ਦੇਣਾ, ਸਿਰਫ ਆਪਣੇ ਪੈਸਿਆਂ ਕੰਨੀ ਤੇ ਆਪਣੇ ਕਮਿਸ਼ਨ ਕੰਨੀ ਫਰਕ ਆਪਣਾ ਧਿਆਨ ਹੈ, ਹੋਰਾਂ ਨੂੰ ਕੋਈ ਧਿਆਨ ਨਹੀਂ।
ਜਿਹਨੇ ਦੇਖ ਕੇ ਅੱਖਾਂ ਬੰਦ ਕਰ ਰੱਖੀਆਂ ਨੇ। ਹੂੰ ਹੂੰ
ਕਦੇ ਉਹਨਾਂ ਨੇ ਆਪਣੇ ਹਲਕੇ 'ਚ ਆ ਕੇ ਕਿਸੇ ਦੁੱਖ ਦੇ ਕਿਸੇ ਸੁੱਖ ਦੇ ਵਿੱਚ ਉਹ ਆ ਕੇ ਨਹੀਂ ਖੜੇ।
ਹੂੰ
ਪਹਿਲੇ ਹੀ ਬਣਦੇ ਕਹਿੰਦੇ ਸਾਨੂੰ ਅਸੀਂ ਕੰਮ ਕਰਨਾ, ਕੰਮ ਨਹੀਂ ਕਰਨਾ, ਅਸੀਂ ਕਮਿਸ਼ਨ ਇਕੱਠਾ ਕਰਨਾ, ਉਧਰ ਕਮਿਸ਼ਨ ਸਾਡਾ ਧਿਆਨ ਨਾ ਮੁੱਕ ਜੇ।
ਹੂੰ ਹੂੰ
ਆਪਾਂ ਜੇ ਗੱਲ ਕਰ ਲਈਏ ਭਗਵੰਤ ਮਾਨ ਦੀ, ਉਹ ਕਹਿੰਦਾ ਤਾਂ ਮੈਂ ਤਾਂ ਸਾਦਾ ਬੰਦਾ, ਸਾਦੇ ਹੀ ਰਹੂੰਗਾ।
ਹੂੰ
ਇਹਨਾਂ ਨੇ ਜੇ ਸਿਕਿਉਰਟੀਆਂ ਰੱਖਣਾ 200-200 ਬੰਦਾ, 400-400 ਬੰਦਾ, ਤਾਂ ਆਪਣੇ ਘਰੇ ਬੈਠਣ। ਅੱਜ ਉਹ 500 ਬੰਦਾ ਸਿਕਿਉਰਟੀ ਦਾ ਲਈ ਫਿਰਦਾ, ਕਿੰਨੀਆਂ ਕਾਰਾਂ ਲਈ ਫਿਰਦਾ? 200 ਕਾਰ, 300 ਕਾਰ। ਜਿਹੜਾ ਉਹਦਾ ਆਉਂਦਾ ਕੇਜਰੀ ਵਾਲਾ, ਉਹਦੇ ਨਾਲ 500 ਕਾਰ, ਇੰਨੀ ਸਿਕਿਉਰਟੀ।
ਹੂੰ
ਇਹਦੇ ਘਰ ਨਾਲ 50 ਕਾਰਾਂ, ਇਹਦੀ ਮਾਂ ਨਾਲ 50 ਕਾਰਾਂ, ਇਹਦੀ ਲਾ ਲਾ ਇੱਕ ਨਵੀਂ ਜਿਹੜੀ ਘਰ ਵਾਲੀ ਮੈਂ ਉਹਦੇ ਨਾਲ, ਭੈਣ ਨਾਲ।
ਹੂੰ
ਇਹਨਾਂ ਨੇ ਤਾਂ ਜਿੱਥੇ ਪਹਿਲਾਂ ਅਕਾਲੀ ਸਰਕਾਰ ਦੇ ਟਾਈਮ ਜਾਂ ਕੈਪਟਨ ਦੇ ਸਰਕਾਰ ਜਿੱਥੇ 50 ਗੱਡੀਆਂ ਤੀਆਂ, ਉੱਥੇ ਇਹਨਾਂ ਨੇ 800 ਕਰ ਲਈ। ਕਹਿੰਦੇ ਸਾਡਾ ਕਹਿੰਦਾ ਕਲਚਰ ਦੇਖੋ ਕਿਆ ਵਧੀਆ ਬਣਿਆ, 4 ਗੁਣਾ।
ਮਤਲਬ 4 ਗੁਣਾ ਵੱਧ ਗਿਆ ਜੀ। ਤੇ ਇਸੇ ਤਰ੍ਹਾਂ ਲੋਕ ਕਹਿੰਦੇ ਵੀ ਰਿਸ਼ਵਤ ਵੀ 4 ਗੁਣਾ ਵੱਧ ਗਈ ਜੀ।
ਰਿਸ਼ਵਤ ਤਾਂ ਇੰਨੀ ਵੱਧ ਗਈ, ਜੇ ਕੰਮ ਕਰਾਉਣ ਇੱਕ ਰਜਿਸਟਰੀ ਕਰਾਉਣ ਜਾਣਾ, ਕੋਈ ਦੱਸੋ ਮੇਰੀ ਬਿਨਾਂ ਪੈਸਿਆਂ ਤੋਂ ਰਜਿਸਟਰੀ ਹੁੰਦੀ ਆ?
ਉਹੀ ਮਤਲਬ ਜੇ ਡੀਲਰ ਬੈਠੇ ਨੇ ਉਹਨਾਂ ਦੇ ਥਰੂ ਪੈਸੇ ਦਿੰਦੇ ਨੇ, ਜਾਂ ਤਹਿਸੀਲਦਾਰ ਲਾਉਂਦੇ ਉਹਨੂੰ ਕਹਿੰਦੇ ਵੀ ਕਿੰਨੇ ਲੱਖ ਰੁਪਇਆ ਦਵਾਂਗੇ ਮੈਂ ਤੈਨੂੰ ਇੱਥੇ ਲਾਉਣਾ, ਜਾਂ ਥਾਣੇਦਾਰ ਉਹਨੂੰ ਕਹਿੰਦਾ ਕਿੰਨੇ ਲੱਖ ਰੁਪਇਆ ਦਵਾਂਗੇ, ਡਿਪਟੀ ਨੂੰ ਕਹਿੰਦੇ ਕਿੰਨੇ ਲੱਖ ਰੁਪਇਆ ਦਵਾਂਗੇ। ਇਹਨਾਂ ਨੇ ਸਾਰੇ ਥਾਣੇ ਵੇਚਤੇ, ਇਹਨਾਂ ਨੇ ਸਾਰੀਆਂ ਤਹਿਸੀਲਾਂ ਵੇਚਤੀਆਂ, ਕਿਉਂਕਿ ਭੁੱਖੇ ਮਰਦੇ ਤੇ। ਜਿਹੜਾ ਪੈਂਚਰ ਲਾਉਣ ਵਾਲਾ ਉਹਨੂੰ ਕੀ ਪਤਾ ਵੀ ਸਰਕਾਰ ਕਿਵੇਂ ਚਲਾਉਣੀ ਆ। ਇੱਕ ਪੈਂਚਰ ਲਾਉਣ ਵਾਲੇ, ਮੋਬਾਈਲ ਸਮਾਰਨ ਵਾਲੇ, ਇੱਕ ਗਾਉਣ ਵਾਲਾ ਭੱਟ ਜਿਹੜਾ ਲੋਕਾਂ ਦੀਆਂ ਮਤਲਬ ਨਕਲਾਂ ਤਾਰਦਾ ਹੋਵੇ, ਉਹ ਚੀਫ ਮਿਨਿਸਟਰ ਬਣ ਜੇ ਪੰਜਾਬ ਦਾ, ਪੰਜਾਬ ਦਾ ਬੇੜਾ ਗਰਕ ਤਾਂ ਹੋਣੀ ਤਾਂ।
ਇਹ ਬੜਾ ਗੁੱਸਾ ਕਰਦੇ ਆ ਜਦੋਂ ਕੋਈ ਇਦਾਂ ਦੀਆਂ ਗੱਲਾਂ ਕਰਦੇ। ਦੇਖ ਲਓ, ਇਹ ਕਹਿੰਦੇ ਵੀ ਸਾਨੂੰ ਭੰਡ ਨਾ ਕਹੋ, ਸਾਨੂੰ ਪੈਂਚਰ ਲਾਉਣ ਵਾਲਾ, ਸਾਨੂੰ ਰੇੜੂਆਂ ਸਵਾਰਨ ਵਾਲਾ ਨਾ ਕਹੋ, ਪਰ ਕੰਮ ਕਾਰ ਉਹੀ ਉਵੇਂ ਚੱਲਦਾ।
ਨਾ ਇਹ ਦੱਸਣ ਤਾਂ ਸਹੀ ਵੀ ਤੁਹਾਨੂੰ ਭੰਡ ਕਹੀਏ ਕਿਉਂ ਨਾ, ਕੱਲ ਪਰਸੋਂ ਦੂਏ ਨਕਲਾਂ ਹੀ ਤਾਰਦਾ, ਇਹ ਤਾਂ ਸਟੇਜ ਤੇ ਗਾਉਣ ਲੱਗਦਾ, ਲੋਕਾਂ ਨਕਲਾਂ ਤਾਰਦਾ, ਨਕਲਾਂ ਤਾਂ ਭੰਡ ਤਾਰਦੇ ਨੇ, ਇਹ ਦੂਏ ਨੂੰ ਗਾਲਾਂ ਕਿਉਂ ਕੱਢਦੇ? ਕੰਮ ਦੱਸ ਵੀ ਅਸੀਂ ਕੰਮ ਆ ਕਰਿਆ, ਇਹ ਕੰਮ ਗਿਣਾਉਣ। ਕਹਿੰਦੇ ਅਸੀਂ ਤਾਂ ਨੌਕਰੀਆਂ ਦਾ ਗੱਲੇ ਛੱਡ ਦੋ, ਸਾਡੇ ਪਿੰਡ ਦੱਸੋ ਇੱਕ ਨੌਕਰੀ ਲਵਾਈ, ਦੱਸਣ ਮੈਂ ਫਲਾਣਾ ਲੰਗਦਾ ਫਲਾਣਾ ਦੱਸਾਂ।
ਮੈਂ ਸਵਾਲ ਕੀਤਾ ਸੀ ਜੀ ਉਦੋਂ ਪਿੰਡ ਦੇ ਲੋਕਾਂ ਨੂੰ ਵੀ ਦੱਸੋ ਆਪਣੇ ਪਿੰਡ 'ਚ ਕਿਹਨੂੰ ਨੌਕਰੀ ਮਿਲੀ ਹੈ, ਕੋਈ ਸਾਹਮਣੇ ਆਇਆ ਨਹੀਂ।
ਨਾ ਨੌਕਰੀ ਤਾਂ ਨੌਕਰੀ ਦਿੱਤੀ ਹੋ ਨਹੀਂ ਹੈਗੀ। ਇਹਨਾਂ ਦਾ ਗੱਲਾਂ ਨਾਲ ਸਾਰਨਾ, ਗੱਲਾਂ ਨਾਲ ਸਰਕਾਰ ਆ, ਝੂਠ ਬੋਲ ਕੇ ਸਰਕਾਰ ਬਣਾਈ ਹੈ। ਕਿਸਾਨਾਂ ਤੇ ਗੋਲੀਆਂ ਇਹਦੀ ਸਰਕਾਰ ਦੇ ਵਿੱਚ, ਧਰਨੇ ਦੇ ਵਿੱਚ ਜਿਹੜਾ ਹਰਿਆਣੇ ਦੇ ਗੋਲੀਆਂ ਮਾਰ ਕੇ ਸਾਡੇ ਪੰਜਾਬ 'ਚ ਸਾਡਾ ਕਿਸਾਨ ਨੌਜਵਾਨ ਸ਼ਹੀਦ ਕਰਤਾ, ਉਹ ਮਾਰਤਾ, ਇਹਨਾਂ ਨੇ ਪਰਚਾ ਦਰਜ ਨਹੀਂ ਕਰਿਆ ਸੈਂਟਰ ਨਾਲ ਮਿਲ ਕੇ। ਜਿਹੜਾ ਹੁਣ ਤੂੰ ਲਾ ਲਾ ਪਿੱਛਾ ਮੁਆਵਜ਼ਾ ਹੀ ਦਿੱਤਾ 3 ਸਾਲ ਦਾ, ਸਾਡੇ ਉੱਥੇ ਘੱਗੇ 'ਚ ਕਣਕ ਮਰੀ ਹੈ ਗਲਾੜ, ਉੱਥੇ ਕਬਜ਼ਾ ਇਹਨਾਂ ਨੇ ਮਤਲਬ ਤੇ ਮੁਆਵਜ਼ਾ ਹੀ ਦਿੱਤਾ।
ਮੁਆਵਜ਼ਾ ਨਹੀਂ ਮਿਲਿਆ। ਹਾਂਜੀ।
ਠੀਕ ਹੈ, ਗੱਲਾਂ ਦੇ ਨਾਲ ਮੁਆਵਜ਼ੇ ਦਿੰਦੇ ਨੇ, ਕਾਗਜ਼ਾਂ ਤੋਂ ਬਸ ਦੇਣਾ ਲੈਣਾ ਕਿਸੇ ਕੁਛ ਨਹੀਂ।
ਹੁਣ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ, ਖਾਸ ਕਰਕੇ ਪਟਿਆਲੇ ਦੇ ਨੂੰ ਜਿੱਥੇ NK Sharma ਜੀ ਖੜੇ ਨੇ, ਆਖਰ 'ਚ ਕੀ ਅਪੀਲ ਕਰਨੀ ਚਾਹੁੰਦੇ
ਤਾਂ ਮੈਂ ਸਾਰੇ ਜਿੰਨੇ ਪਟਿਆਲੇ ਦੇ ਮੇਰੇ ਵੀਰ ਨੇ, ਚਾਹੇ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਚਾਹੇ ਵਪਾਰੀ ਨੇ, ਚਾਹੇ ਮਜ਼ਦੂਰ ਆ, ਵਪਾਰੀ ਆ, ਚਾਹੇ ਕਿਸਾਨ ਆ, ਸਾਰੇ ਵਰਗਾਂ ਨੂੰ ਮੈਂ ਬੇਨਤੀ ਇਹ ਕਰਦਾ ਵੀ ਇਹ ਝੂਠਿਆਂ ਦੀ ਸਰਕਾਰ ਤੇ ਬਚੋ, ਕਿਉਂਕਿ ਸੈਂਟਰ ਦੀ ਦਾ ਸੈਂਟਰ ਤੋਂ ਚੱਲਦੀ ਹੋਵੇ ਜਾਂ ਦਿੱਲੀ ਹਮੇਸ਼ਾ ਪੰਜਾਬ ਦੇ ਲੋਕਾਂ ਦੇ ਵਿਰੋਧੀ ਰਹੀ ਆ।
ਜੀ?
ਜਿਹੜੇ ਦਿੱਲੀ ਨਾਲ ਤਾਰਾਂ ਜੁੜਿਆ ਨੇ ਉਹਨੂੰ ਵੋਟ ਨਾ ਪਾਓ। ਜਿਹੜੀ ਸਾਡੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਜਿਹੜਾ 103 ਸਾਲ ਦਾ ਬਣਿਆ, ਜਿਹਨੇ 20 ਸਾਲ ਰਾਜ ਕੀਤਾ, ਉਹਨਾਂ ਨੇ ਸਾਰੀ ਉਮਰ 83 ਸਾਲ ਲੋਕਾਂ ਦੀ ਸੇਵਾ, ਲੋਕਾਂ ਦੇ ਹੱਕਾਂ ਪਿੱਛੇ, ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਸੰਵਿਧਾਨ ਦੇ ਕੇ ਗਿਆ, ਆਪਣਾ ਸੀਸ ਦੇ ਕੇ ਲੋਕਾਂ ਦੀ ਰੱਖਿਆ ਕਰਨਾ, ਆਪਣਾ ਜਿਹੜੀ ਆਵਾਜ਼ ਹੈ ਅਸੀਂ ਜ਼ੁਲਮ ਦੇ ਖਿਲਾਫ ਬੁਲੰਦ ਕਰਨੀ, ਗੁਰੂ ਨਾਨਕ ਦੇਵ ਨੇ ਬਾਬਰ ਨੂੰ ਜ਼ਬਰ ਕਹਿ ਕੇ ਕਿਹਾ, ਉਹ ਸੰਵਿਧਾਨ ਤੇ ਸ਼੍ਰੋਮਣੀ ਅਕਾਲੀ ਦਲ ਚੱਲਦਾ। ਸਾਨੂੰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ NK Sharma, ਜਿਹੜਾ ਬਹੁਤ ਮਿਹਨਤੀ ਹਿੰਦੂ ਸਿੱਖ ਏਕਤਾ ਦਾ ਮਦਈ ਹੈ ਔਰ ਜਿਹੜਾ ਜ਼ਮੀਨ ਤੋਂ ਨਾਲ ਜੁੜਿਆ ਹੋਇਆ, ਜ਼ਮੀਨ ਤੋਂ ਲੀਡਰ ਬਣਿਆ, ਉਹਨੂੰ ਇਕੱਲੀ ਇਕੱਲੀ ਵੋਟ ਪਾ ਕੇ 1 ਤਰੀਕ ਨੂੰ, ਕਿਉਂਕਿ 1 ਤਰੀਕ ਨੂੰ ਕਾਂਗਰਸ ਨੇ ਬੜਾ ਜ਼ੁਲਮ ਕਰਿਆ ਸੀ ਪੰਜਾਬ ਦੇ ਉੱਪਰ, ਜੋ ਉਹਨਾਂ ਨੇ 1984 ਦੇ ਵਿੱਚ ਅਟੈਕ ਕਰਕੇ ਇੱਥੇ ਅਕਾਲ ਤਖਤ ਨੂੰ ਢਹਿ ਢੇਰੀ ਕੀਤਾ, ਔਰ ਉੱਥੇ 38 ਗੁਰਦੁਆਰਿਆਂ ਦੇ ਹੋਰ ਵੀ, ਉੱਥੇ ਤਾਂ ਕਹਿੰਦੇ ਸੰਤ ਜਰਨੈਲ ਸਿੰਘ ਬੈਠਾ ਹੈ, ਪਰ 38 ਗੁਰਦੁਆਰਿਆਂ 'ਚ ਕੌਣ ਬੈਠੇ ਸੀ? 38 ਗੁਰਦੁਆਰਿਆਂ ਕਿਹੜੇ ਅੱਤਵਾਦੀ ਬੈਠੇ ਸੀ? ਕਿਹੜਾ ਉੱਥੇ ਕਬਜ਼ਾ ਕਰੀ ਬੈਠਾ ਸੀ? ਇਹਨਾਂ ਨੇ ਇੱਕ ਸਿੱਖਾਂ ਨੂੰ ਸਬਕ ਸਿਖਾਉਣ ਵਾਸਤੇ ਇੱਕ ਪੰਜਾਬ ਦੀ ਕਿਸਾਨੀ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਸ਼ਹੀਦ ਕਰਕੇ ਵੀ ਇਹ ਲੋਕ ਸੈਂਟਰ ਦੇ ਨਾਲ ਹਮੇਸ਼ਾ ਦਿੱਲੀ ਨਾਲ ਮੱਥਾ ਇਹ ਲਾਉਂਦੇ ਨੇ। ਇਹ ਜਿਹੜੀ ਸੱਚ ਔਰ ਦੀ ਆਵਾਜ਼ ਉਠਾਉਂਦੇ ਨੇ, ਇਹ ਆਪਣਾ ਜਿਹੜੀ ਗੱਲ ਹੈ ਆਜ਼ਾਦੀ ਦੀ ਗੱਲ ਕਰਦੇ ਨੇ, ਇਹਨਾਂ ਨੂੰ ਦਬ ਲਿਆ ਜਾਵੇ, ਕੁਚਲਿਆ ਜਾਵੇ। ਇਸ ਕਰਕੇ ਉਹਨਾਂ ਨੇ ਸਬਕ ਸਿਖਾਇਆ। ਜਿਹੜਾ ਨੇ ਦਿੱਲੀ, ਜਿਹੜੀ ਕਾਂਗਰਸ ਨੇ ਦਿੱਲੀ ਦੇ ਵਿੱਚ ਦੰਗੇ ਕਰਾ ਕੇ ਹਜ਼ਾਰਾਂ ਉੱਥੇ ਬੰਦਿਆਂ ਦੇ, ਨੌਜਵਾਨਾਂ ਦੇ, ਬੱਚਿਆਂ ਦੇ, ਬੀਬੀਆਂ ਦੇ ਨਾਲ ਰੇਪ ਕੀਤੇ ਗਏ, ਉਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਸ਼ਹੀਦ ਕੀਤਾ ਗਿਆ, ਉਹ 1 ਤਰੀਕ ਨੂੰ ਕਿਸੇ ਦਾ ਹੱਥ ਕਾਂਗਰਸ ਵੱਲ ਨਹੀਂ ਜਾਣਾ ਚਾਹੀਦਾ। ਮੈਂ ਬੇਨਤੀ ਕਰਦਾ ਕੱਲੀ ਕੱਲੀ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਪਾ ਕੇ ਜਿਤਾਈਏ। ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਲੰਗ ਸਾਹਿਬ ਨਾਲ ਆਪਾਂ ਗੱਲਬਾਤ ਕਰ ਰਹੇ ਸੀ, ਕਿਸ ਤਰ੍ਹਾਂ ਦਾ ਇਤਿਹਾਸ ਉਹਨਾਂ ਨੇ ਦੱਸਿਆ ਕਾਂਗਰਸ ਬਾਰੇ ਤੇ ਆਪਣੀ ਜਿਹੜੀ ਮਾਂ ਪਾਰਟੀ ਹੈ ਇਹਨਾਂ ਦੀ, ਅਕਾਲੀ ਪਾਰਟੀ ਹੈ 103 ਸਾਲ ਦੀ, ਉਹਨਾਂ ਨੇ ਦੱਸਿਆ ਵੀ ਅਕਾਲੀਆਂ ਦਾ ਜਿਹੜਾ ਕੀ ਯੋਗਦਾਨ ਹੈ ਆਪਣੇ ਪੰਜਾਬ ਲਈ, ਆਪਣੇ ਲੋਕਾਂ ਲਈ, ਆਪਣੇ ਸਮਾਜ ਲਈ, ਤੇ ਕਾਂਗਰਸ ਨੇ ਕੀ ਅੱਤਿਆਚਾਰ ਕੀਤੇ ਨੇ। 1 ਜੂਨ ਦੀ ਇਹਨਾਂ ਨੇ ਗੱਲਬਾਤ ਕੀਤੀ ਹੈ, ਜਿਸ ਤਰ੍ਹਾਂ ਜਿਸ ਦਿਨ ਵੋਟ ਪੈਣੀ ਹੈ ਉਹ ਦਿਨਾਂ ਦੇ ਵਿੱਚ ਸਾਡੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਜਿੱਥੇ ਉਹਦੇ ਨਾਲ ਨਾਲ 38 ਗੁਰੂ ਘਰ ਹੋਰ ਢਹਿ ਢੇਰੀ ਕੀਤੇ, ਵੀ ਤੁਹਾਡਾ ਹੱਥ ਹੈ ਜਿਹੜਾ ਉਹ ਕਾਂਗਰਸ ਵੱਲ ਕਿਵੇਂ ਜਾ ਸਕਦਾ ਹੈ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਗੱਲਬਾਤ ਜੋ ਕੀਤੀ ਹੈ, ਆਮ ਆਦਮੀ ਪਾਰਟੀ ਦੇ ਕਿਸੇ ਵੀ ਨੁਮਾਇੰਦੇ ਨੂੰ, ਚੁਣੇ ਹੋਏ ਨੁਮਾਇੰਦੇ ਨੂੰ ਜਾਂ ਇਹਨਾਂ ਦੇ ਵਲੰਟੀਅਰ ਨੂੰ ਕੋਈ ਸਵਾਲ ਕਰਦਾ ਹੈ ਤਾਂ ਇਹ ਸਵਾਲਾਂ ਤੋਂ ਭੱਜਦੇ ਨਜ਼ਰ ਆਉਂਦੇ ਨੇ। ਅੱਜ ਹਰ ਕੰਮ ਦੇ ਵਿੱਚ ਜਿੱਥੇ ਵੀ ਕੋਈ ਇਲੀਗਲ ਐਕਟੀਵਿਟੀ ਚੱਲਦੀ ਹੈ, ਉਹਦੇ ਵਿੱਚ ਇਹਨਾਂ ਦਾ ਜਿਹੜਾ ਸਹਿਯੋਗ ਹੈ ਕਹਿੰਦੇ ਹਰ ਜਗ੍ਹਾ ਪਾਇਆ ਜਾਂਦਾ ਹੈ, ਤੇ ਮੀਡੀਆ ਦੇ ਸਵਾਲ ਕਿੱਥੋਂ ਦੇਣਗੇ? ਆਉਣ ਵਾਲੇ ਸਮੇਂ ਦੇ ਵਿੱਚ ਜੇ ਲੋਕ ਸਮਝਦਾਰ ਨੇ, ਜਥੇਦਾਰ ਜੀ ਦਾ ਕਹਿਣਾ ਹੈ, ਤਾਂ ਸਿਰਫ ਤੇ ਸਿਰਫ ਆਪਣੀ ਮਾਂ ਪਾਰਟੀ ਅਕਾਲੀ ਦਲ ਨੂੰ ਚੁਣਨਗੇ ਤੇ NK ਸ਼ਰਮਾ ਨੂੰ ਕਾਮਯਾਬ ਬਣਾਉਣ।